ਮੇਰਾ ਨਾਮ ਗੁਰਮੀਤਪਾਲ ਸਿੰਘ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮਲਦਾਨੀਆ ਰੋਡ 16 ਨੰਬਰ ਗਲੀ 'ਚ ਰਹਿਣ ਵਾਲੇ ਹਾਂ।
ਅੱਛਾ, ਜਿਹੜਾ ਇਨਸੀਡੈਂਟ ਤੁਹਾਡੇ ਘਰੇ ਹੋਇਆ, ਜਿਹੜੀ ਗੁਜਰਾਤ ਗੈਸ ਪਾਈਪ ਦਾ ਤੁਸੀਂ ਕਨੈਕਸ਼ਨ ਲੈ ਰੱਖਿਆ ਸੀਗਾ, ਤੇ ਕੀ ਹਾਦਸਾ ਹੋਇਆ?
ਹਾਂਜੀ। ਇਸ ਤਰ੍ਹਾਂ ਸੀ, ਉੱਪਰ ਗੈਸ ਦੇ ਉੱਪਰ ਸਬਜ਼ੀ ਰੱਖੀ ਹੋਈ ਸੀ ਕੜਾਹੀ ਦੇ ਵਿੱਚ ਤੇ 7:30 ਵਜੇ ਦੇ ਨੇੜੇ ਜਿਹੜੇ ਮਤਲਬ ਮਿਸਿਸ ਤੇ ਅਸੀਂ ਸਾਰੇ ਇੱਧਰ ਬੈਠੇ ਸੀ, ਸਾਈਡ ਤੇ ਬੈਠੇ ਸੀ ਤੇ ਇੱਕਦਮ ਬਲਾਸਟ ਹੋਇਆ ਉਹਦਾ ਤੇ ਅਸੀਂ ਦੇਖਿਆ ਤੇ ਸਾਰਾ ਚੁੱਲ੍ਹਾ ਜਿਹੜਾ ਸਾਰਾ ਸੀ ਉਹ ਮਤਲਬ ਟੁੱਟ ਚੁੱਕਿਆ ਸੀਗਾ।
ਅੱਛਾ, ਕਿਹੜਾ ਇਹ ਤੁਸੀਂ ਗੈਸ ਕਨੈਕਸ਼ਨ ਕਿਹੜੀ ਕੰਪਨੀ ਦਾ ਲਿੱਤਾ ਹੋਇਆ?
ਇਹ ਗੁਜਰਾਤ ਗੈਸ ਲਿਮਟਿਡ ਦਾ ਜੀ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਯੂਜ਼ ਕਰ ਰਹੇ ਹੋ?
ਅਸੀਂ ਇਹ ਮੇਰੇ ਖਿਆਲ 3 3.5 ਸਾਲ ਤੋਂ ਯੂਜ਼ ਕਰ ਰਹੇ ਹਾਂ ਇਹਨੂੰ। ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਸੀ।
ਪ੍ਰੋਬਲਮ ਤਾਂ ਨਹੀਂ ਆਈ?
ਇੱਕ ਦੋ ਵਾਰੀ ਬਿਜਲੀ ਬੰਦ ਜ਼ਰੂਰ ਹੋਇਆ ਹੈਗਾ, ਪਰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਸੀ।
ਤੇ ਅੱਜ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ ਇੱਥੇ?
ਨੁਕਸਾਨ ਵੈਸੇ ਸਿਰਫ ਚੁੱਲ੍ਹੇ ਦਾ ਹੀ ਹੈ, ਹੋਰ ਮਤਲਬ ਬਚਾ ਰਹਿ ਗਿਆ, ਕੋਲੇ ਕੋਈ ਨਹੀਂ ਸੀ ਉਹਦੇ, ਚੁੱਲ੍ਹੇ ਦੇ ਕੋਲੇ ਖੜਾ ਕੋਈ ਨਹੀਂ ਸੀ ਬੰਦਾ, ਇਸ ਕਰਕੇ ਬਚਾ ਰਹਿ ਗਿਆ।
ਕੀ ਲੱਗਦਾ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ?
ਹਾਂ, ਹੋ ਸਕਦਾ ਸੀ, ਜੇ ਕੋਲੇ ਖੜਾ ਹੁੰਦਾ ਬੰਦੇ ਦੇ ਕੰਚ ਵਗੈਰਾ ਵੱਜ ਸਕਦਾ ਸੀਗਾ ਜਾਂ ਜੇ ਉੱਪਰ ਕੁੱਕਰ ਵਗੈਰਾ ਹੁੰਦਾ ਤਾਂ ਵੀ ਫਟ ਸਕਦਾ ਸੀਗਾ।
ਤੇ ਤੁਸੀਂ ਇਸ ਕੰਪਨੀ ਦੇ ਕੋਈ EMPLOYEE ਨਾਲ ਗੱਲਬਾਤ ਕੀਤੀ ਹੈ?
ਹਾਂਜੀ, ਅਸੀਂ ਇਹ ਕੰਪਲੇਂਟ ਨੰਬਰ, ਸਾਡੇ ਐਮਰਜੈਂਸੀ ਨੰਬਰ ਹੈਗਾ ਨਾ, ਤਾਂ ਉਹਦੇ ਅਸੀਂ ਕਾਲ ਕਰਕੇ ਬੰਦੇ ਸੱਦੇ ਸੀਗੇ ਤੇ ਉਹ ਆਏ ਸੀ, ਆ ਕੇ ਚੈੱਕ ਕਰਕੇ ਚਲੇ ਗਏ ਜੀ।
ਕੀ ਕਿਹਾ ਹੋਰ ਉਹਨਾਂ ਨੇ?
ਉਹਨਾਂ ਨੇ ਕਿਹਾ ਵੀ ਸੋਮਵਾਰ ਤੁਸੀਂ ਸਾਡੇ ਆਫਿਸ 'ਚ ਆਇਓ, ਅਸੀਂ ਤੁਹਾਨੂੰ ਦੇਖਾਂਗੇ ਵੀ ਕੀ ਮਤਲਬ ਅਸੀਂ ਕਰ ਸਕਦੇ ਹਾਂ ਇਸ ਬਾਰੇ। ਘਰੇ ਮਤਲਬ ਜੇ ਕੋਈ ਅੱਗ ਵਗੈਰਾ ਪੈ ਵੀ ਸਕਦੀ ਹੈ ਕਿਸੇ ਤਰ੍ਹਾਂ, ਮਤਲਬ ਜੇ ਲੀਕੇਜ ਜ਼ਿਆਦਾ ਹੋ ਜਾਏ ਤਾਂ।
ਤੇ ਕੰਪਨੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਹਾਦਸਾ ਹੋਇਆ?
ਅਸੀਂ ਕੰਪਨੀ ਨੂੰ ਕਹਿਣਾ ਚਾਹਾਂਗੇ ਮਤਲਬ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਰੋਕੇ ਜਾਣ ਜਾਂ ਆਪਦੇ ਮੁਲਾਜ਼ਮਾਂ ਨੂੰ ਕੋਈ ਮਤਲਬ ਇੱਦਾਂ ਸਿਕਿਉਰ ਕੀਤਾ ਜਾਵੇ, ਉਹਨਾਂ ਨੂੰ ਵੀ ਘੱਟੋ ਘੱਟ ਸਾਨੂੰ ਆ ਕੇ ਦੱਸਣ ਵੀ ਤੁਸੀਂ ਇਹਦੀ ਸਰਵਿਸ ਕਰਾਉਣੀ ਹੈ ਜਾਂ ਕੁਛ ਕਰਨਾ, ਇਹਦਾ ਰਿਪੇਅਰ ਕਰਾਉਣ ਵਾਲਾ ਹੈਗਾ, ਜਾਂ ਸਾਨੂੰ ਚੈੱਕ ਕਰਕੇ ਜਾਣ। ਉਹ ਆਉਂਦੇ ਆ ਸਾਡੇ ਕੋਲ ਚੈੱਕ ਕਰਨ ਵਾਸਤੇ, ਪਰ ਉਹਨਾਂ ਨੇ ਸਾਨੂੰ ਇਹ ਗੱਲ ਨਹੀਂ ਕਹੀ ਵੀ ਤੁਸੀਂ ਵੀ ਇਹ ਰਿਪੇਅਰ ਕਰਾਓ ਜਾਂ ਸਰਵਿਸ ਕਰਾਓ, ਇਹਦਾ ਕੁਛ ਹੋਣ ਵਾਲਾ। ਉਹ ਕਹਿੰਦੇ ਓਕੇ ਆ ਸਾਰਾ ਕੋਈ ਕਨੈਕਸ਼ਨ ਸਾਡਾ ਤੁਹਾਡਾ।
ਜਿਵੇਂ ਬਾਈ ਜੀ ਗੱਲ ਕਰੀਏ, ਪਹਿਲਾਂ LPG ਤੁਸੀਂ ਗੈਸ ਯੂਜ਼ ਕਰਦੇ ਹੋਵੋਗੇ, ਪਹਿਲਾਂ ਕੋਈ ਇਸ ਤਰ੍ਹਾਂ ਦਾ ਹਾਦਸਾ ਹੋਇਆ?
ਹਾਂਜੀ, ਹਾਂਜੀ। ਨਹੀਂ, ਕੋਈ ਨਹੀਂ ਹੋਇਆ ਇੱਦਾਂ ਦਾ ਜੀ।
ਸਬਜ਼ੀ ਧਰੀ ਹੋਈ ਸੀ ਗੈਸ ਤੇ, ਚੁੱਲ੍ਹਾ ਫਟਿਆ।
ਕਿਹੜੀ ਗੈਸ ਤੁਸੀਂ ਯੂਜ਼ ਕਰ ਰਹੇ ਹੋ?
ਗੁਜਰਾਤ ਵਾਲਾ।
ਤੇ ਇਸ ਤਰ੍ਹਾਂ ਦੇ ਜਿਵੇਂ ਇਨਸੀਡੈਂਟ ਆਪਣੇ ਨਾਲ ਹੋ ਜਾਂਦੇ ਆ ਤੇ ਇੱਕ ਡਰ ਦਾ ਮਾਹੌਲ ਹੋ ਜਾਂਦਾ ਆਪਣੇ 'ਚ, ਕੀ ਕਹਿਣਾ ਚਾਹੋਗੇ?
ਡਰ ਤਾਂ ਹੁੰਦਾ ਹੀ, ਬੇਟਾ ਬੱਚਾ ਛੋਟਾ ਸਾਡੇ ਘਰ, ਮੇਰਾ ਪੋਤਾ ਛੋਟਾ 3 ਸਾਲ ਦਾ। ਉਹ ਤਾਂ
ਅੱਛਾ, ਪਹਿਲਾਂ ਆਪਾਂ LPG gas use ਕਰਦੇ ਸੀ, ਪਹਿਲਾਂ ਕਦੇ ਇਸ ਤਰ੍ਹਾਂ ਦਾ ਹਾਦਸਾ ਹੋਇਆ?
ਨਹੀਂ।
ਤੇ ਇਹ ਜਿਹੜੀ ਗੈਸ ਤੁਸੀਂ ਯੂਜ਼ ਕਰ ਰਹੇ ਹੋ, ਕਿੰਨੇ ਟਾਈਮ ਤੇ ਕਰ ਰਹੇ ਹੋ?
ਇਹ 3 3.5 ਸਾਲ ਹੋ ਗਏ।
ਪਹਿਲਾਂ ਕਦੇ ਕੋਈ ਪ੍ਰੋਬਲਮ ਆਈ ਇਸ ਤਰ੍ਹਾਂ ਦੀ?
ਨਾ। ਚੈੱਕ ਕਰਨ ਆਉਂਦੇ ਨੇ, ਉਹਨਾਂ ਨੇ ਕਦੇ ਕਿਹਾ ਹੀ ਨਹੀਂਗਾ ਵੀ ਚੈੱਕ ਕਰਾਓ ਤੁਸੀਂ ਚੁੱਲ੍ਹਾ।
ਤੇ ਜਿਵੇਂ ਹੁਣ ਤੁਹਾਡੇ ਮਨ 'ਚ ਡਰ ਦਾ ਇੱਕ ਮਾਹੌਲ ਜਿਹਾ ਹੋ,
ਡਰ ਤਾਂ ਹੈਗਾ ਹੀ ਹੈ, ਬੱਚਾ ਛੋਟਾ ਤਾਂ ਕੋਲ ਹੀ ਖੜਦਾ ਮੇਰੇ ਕਿਚਨ ਵਿੱਚ ਹੀ।
ਤੇ ਕੋਈ EMPLOYEE ਵਗੈਰਾ ਆਏ ਸੀਗੇ ਇਹਨਾਂ ਦੇ?
ਹਾਂਜੀ, ਆਏ ਸੀਗੇ।
ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਮੰਡੇ ਨੂੰ ਕਰਕੇ ਜਾਵਾਂਗੇ, ਕੰਪਲੀਟ ਕਰਾ ਕੇ।
ਨਹੀਂ, ਇਸ 'ਚ ਤੁਹਾਨੂੰ ਲੱਗਦਾ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ?
ਹੋ ਸਕਦਾ ਸੀ, ਫਿਰ ਹੁਣ ਫਰਿੱਜ ਵੀ ਕੋਲ ਹੈ, ਉੱਪਰ ਚਿਮਨੀ ਵੀ ਚੱਲਦੀ ਸੀ।